ਜਦੋਂ ਬੰਦੇ ਨੂੰ ਗੁੱਸਾ ਆਉਂਦਾ ਹੈ ਨਾ, ਅੰਦਰ ਦੀਆਂ ਦੂਰੀਆਂ ਵੱਧ ਜਾਂਦੀਆਂ ਨੇ। ਅੰਦਰੋਂ ਇਹ ਲੱਗਦਾ ਹੁੰਦਾ ਹੈ ਕਿ ਬੰਦਾ ਬਹੁਤ ਦੂਰ ਖੜ੍ਹਾ ਜਾਂ ਦੂਰ ਬੈਠਾ ਹੈ। ਇਸੇ ਕਰਕੇ ਗੁੱਸੇ ਦੇ ਵਿੱਚ ਬੰਦਾ ਬਹੁਤ ਉੱਚੀ ਬੋਲਦਾ ਹੈ। ਭਾਵੇਂ ਬੰਦਾ ਫੁੱਟ, 2 ਫੁੱਟ, 4 ਫੁੱਟ, 5-10 ਫੁੱਟ ਹੀ ਦੂਰ ਹੋਵੇ, ਪਰ ਉਹਨੂੰ ਜ਼ੋਰ-ਜ਼ੋਰ ਨਾਲ ਇਸ ਕਰਕੇ ਸੁਣਾਉਂਦਾ ਹੈ ਕਿਉਂਕਿ ਅੰਦਰ ਦੀ ਦੂਰੀ ਵੱਧ ਗਈ। ਗੁੱਸਾ ਬੰਦੇ ਦੀ ਅੰਦਰ ਦੀ ਦੂਰੀ ਨੂੰ ਵਧਾ ਦਿੰਦਾ ਹੈ। ਤੇ ਜਦੋਂ ਗੁੱਸਾ ਆਉਂਦਾ ਹੈ, ਇਸੇ ਕਰਕੇ ਬੰਦਾ ਫਿਰ ਉੱਚੀ ਉੱਚੀ ਬੋਲਦਾ, ਉਹਨੂੰ ਇਹ ਲੱਗਦਾ ਹੈ ਕਿ ਸ਼ਾਇਦ ਮੇਰੀ ਆਵਾਜ਼ ਜਿਹਨੂੰ ਮੈਂ ਕਹਿ ਰਿਹਾ ਜਾਂ ਸੁਣਾ ਰਿਹਾ ਨਾ, ਉਹਦੇ ਤੱਕ ਨਹੀਂ ਪਹੁੰਚਦੀ। ਪਹੁੰਚਦੀ ਤਾਂ ਹੈ, ਪਰ ਉਹ ਗੁੱਸੇ ਨੇ ਅੰਦਰ ਦੀ ਦੂਰੀ ਵਧਾ ਦਿੱਤੀ। ਬਾਹਰੋਂ ਤਾਂ ਭਾਵੇਂ ਫੁੱਟ, 2 ਫੁੱਟ, 5-10 ਫੁੱਟ ਦਾ ਹੀ ਫਰਕ ਹੈ, ਅੰਦਰੋਂ ਇਹ ਲੱਗਦਾ ਕਿ ਬਹੁਤ ਦੂਰ ਖੜ੍ਹਾ ਹੈ, ਬਹੁਤ ਦੂਰ ਬੈਠਾ ਹੈ। ਤੇ ਗੁੱਸਾ ਬੰਦੇ ਨੂੰ ਅੰਦਰੋਂ ਦੂਰ ਕਰ ਦਿੰਦਾ ਹੈ। ਇਸ ਕਰਕੇ ਮਹਾਰਾਜ ਨੇ ਸਾਨੂੰ ਬਾਣੀ 'ਚ ਇਹ ਬਚਨ ਕੀਤਾ ਕਿ ਤੂੰ ਕਦੇ ਵੀ ਗੁੱਸਾ ਨਹੀਂ ਕਰਨਾ, ਤੂੰ ਸਦਾ ਹੀ ਨਿਮਰਤਾ ਰੱਖਣੀ ਹੈ। ਜੇ ਗੁੱਸਾ ਕਰੇਗਾ ਨਾ, ਤੇ ਫੇਰ ਤੇਰੀ ਅੰਦਰੋਂ ਦੂਰੀ ਵੱਧ ਜਾਏਗੀ ਤੇ ਤੂੰ ਬੜੇ ਗੁੱਸੇ ਵਿੱਚ ਆ ਕੇ ਉੱਚੀ ਉੱਚੀ ਬੋਲੇਗਾ। ਮਹਾਰਾਜ ਕਹਿੰਦੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਕਹਿੰਦੇ ਗੁੱਸਾ ਨਾ ਕਰੀਂ, ਅੰਦਰੋਂ ਦੂਰੀ ਵਧਾਏਗਾ, ਕੋਈ ਨਾ ਕੋਈ ਰੋਗ ਲਾ ਕੇ ਬਹਿ ਜਾਏਗਾ। ਜੇ ਅੰਦਰੋਂ ਗੁੱਸਾ ਨਹੀਂ ਕਰੇਗਾ ਤੇ ਅੰਦਰੋਂ ਦੂਰੀ ਵੀ ਨਹੀਂ ਵਧੇਗੀ। ਬੜੇ ਪਿਆਰ ਨਾਲ ਗੱਲ ਕਰ, ਜਦੋਂ ਤੂੰ ਗੁੱਸੇ ਵਿੱਚ ਹੈ ਫਿਰ ਬੜੇ ਜ਼ੋਰ ਨਾਲ ਗੱਲ ਕਰਦਾ ਹੈ। ਤੈਨੂੰ ਇਹ ਲੱਗਦਾ ਹੈ ਗੁੱਸੇ ਦੇ ਕਾਰਨ ਕਿ ਅੱਗੇ ਵਾਲਾ ਬੰਦਾ ਪਤਾ ਨਹੀਂ ਕਿੰਨੀ ਕੁ ਦੂਰ ਬੈਠਾ ਹੈ, ਜਦੋਂ ਕਿ ਬੈਠਾ ਨੇੜੇ ਹੀ ਹੁੰਦਾ ਹੈ। ਪਰ ਮਜਬੂਰੀ ਇਹ ਹੈ ਕਿ ਗੁੱਸੇ ਨੇ ਅੰਦਰ ਦੀ ਦੂਰੀ ਵਧਾ ਦਿੱਤੀ, ਅੰਦਰੋਂ ਦੂਰੀਆਂ ਵੱਧ ਗਈਆਂ। ਇਸ ਕਰਕੇ ਬੰਦਾ ਗੁੱਸੇ ਵਿੱਚ ਬਹੁਤ ਉੱਚੀ ਬੋਲਦਾ ਹੈ।